ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab diary.
ਚੋਣ ਅਖਾੜਾ ਜਿਹੜਾ ਸੀ ਐਤਕੀ ਡੇਰਾ ਪ੍ਰੇਮੀ ਕਿਵੇਂ ਕਿੱਥੇ ਕਿੱਥੇ ਚੁੱਪ ਚਪੀਤੇ ਮੋਹਰਾਂ ਲਾਉਂਦੇ ਰਹੇ, ਚਰਨਜੀਤ ਭੁੱਲਰ ਦੀ ਰਿਪੋਰਟ ਹੈ। ਡੇਰਾ ਸਿਰਸਾ ਦੇ ਪੈਰੋਕਾਰਾਂ ਨੇ ਇਹਨਾਂ ਚੋਣਾਂ ਲਈ ਅਖਾੜੇ 'ਚ ਚੁੱਪ ਚਪੀਤੇ ਮੋਹਰਾਂ ਲਾ ਕੇ ਡੇਰਾ ਸਿਰਸਾ ਦੇ ਸਿਆਸੀ ਵਿੰਗ ਨੇ ਆਖਰੀ ਵਾਰ ਵਿਧਾਨ ਸਭਾ ਚੋਣਾਂ 'ਚ ਖੁੱਲ੍ਹੇਆਮ ਸਿਆਸੀ ਐਲਾਨੀ ਸੀ ਔਰ ਡੇਰਾ ਮੁਖੀ ਦੇ ਜੇਲ੍ਹ ਜਾਣ ਮਗਰੋਂ ਮਾਲਵਾ ਖਿੱਤੇ 'ਚ ਜ਼ਿਲ੍ਹਾ ਪ੍ਰੀਸ਼ਦ ਅਤੇ ਸਮਤੀਆਂ ਦੀ ਇਹ ਪਹਿਲੀ ਚੋਣ ਹੈ। ਪਿੰਡਾਂ 'ਚ ਡੇਰਾ ਪੈਰੋਕਾਰਾਂ ਦਾ ਖਾਸਾ ਵੋਟ ਬੈਂਕ ਹੈ। ਬੇਅਦਬੀ ਮਾਮਲੇ 'ਚ ਡੇਰਾ ਪੈਰੋਕਾਰਾਂ ਦਾ ਨਾਮ ਬੋਲਣ ਮਗਰੋਂ ਹੁਣ ਕਿਸੇ ਵੀ ਸਿਆਸੀ ਮਾਮਲੇ ਤੇ ਪ੍ਰੇਮੀ ਕੁਝ ਵੀ ਬੋਲਣ ਨੂੰ ਤਿਆਰ ਨਹੀਂ। ਬਹੁਤੇ ਡੇਰਾ ਪ੍ਰੇਮੀ ਤੇ ਆਗੂ ਪੰਚਕੂਲਾ ਹਿੰਸਾ ਕੇਸਾਂ 'ਚ ਉਲਝੇ ਹੋਏ ਨੇ। ਉਂਝ ਡੇਰਾ ਸਿਰਸਾ ਦੇ ਅਖਬਾਰ ਤੋਂ ਜਾਪਦਾ ਹੈ ਕਿ ਡੇਰਾ ਕਾਂਗਰਸ ਤੋਂ ਨਾਰਾਜ਼ ਹੈ। ਪੰਜਾਬ ਹਰਿਆਣਾ ਸੀਮਾ ਨਾਲ ਲੱਗਦੇ ਜ਼ਿਲ੍ਹਾ ਬਠਿੰਡਾ, ਮਾਨਸਾ, ਸੰਗਰੂਰ ਤੇ ਪਟਿਆਲਾ 'ਚ ਡੇਰਾ ਪੈਰੋਕਾਰ ਕਾਫੀ ਗਿਣਤੀ 'ਚ ਨੇ, ਜੋ ਪਿਛਲੀਆਂ ਵਿਧਾਨ ਸਭਾ ਤੇ ਲੋਕ ਸਭਾ ਚੋਣਾਂ 'ਚ ਨੰਗੇ ਚਿੱਟੇ ਹੋ ਕੇ ਚੋਣ ਮੈਦਾਨ 'ਚ ਕੁੱਦਦੇ ਰਹੇ। ਡੇਰੇ ਨੂੰ ਪਿਛਲੇ ਸਮੇਂ 'ਚ ਸਿਆਸੀ ਅਖਾੜੇ 'ਚ ਜਨਤਕ ਤੌਰ ਤੇ ਨਿਤਰਨ ਦਾ ਨੁਕਸਾਨ ਵੀ ਕਿਸੇ ਨਾ ਕਿਸੇ ਰੂਪ 'ਚ ਝੱਲਣਾ ਪਿਆ ਹੈ। ਇਸ ਤੋਂ ਪ੍ਰੇਮੀਆਂ ਨੂੰ ਖਾਸਾ ਸਬਕ ਮਿਲਿਆ ਹੈ। ਸੂਤਰ ਦੱਸਦੇ ਆ ਕਿ ਵੋਟਾਂ ਨੂੰ ਲੈ ਕੇ ਡੇਰਾ ਪ੍ਰੇਮੀਆਂ ਯਾਨੀ ਪੈਰੋਕਾਰਾਂ 'ਚ ਅੰਦਰੋਂ ਅੰਦਰੀ ਘੁਸਰ ਮੁਸਰ ਤਾਂ ਹੁੰਦੀ ਰਹੀ, ਪਰੰਤੂ ਜਨਤਕ ਤੌਰ ਤੇ ਪ੍ਰੇਮੀਆਂ ਨੇ ਚੁੱਪੀ ਵੱਟੀ ਰੱਖੀ। ਚੰਗੀ ਗੱਲ ਇਹ ਹੈ ਕਿ ਪਿੰਡਾਂ 'ਚ ਵੋਟਾਂ ਦੇ ਮਾਮਲੇ ਨੂੰ ਲੈ ਕੇ ਡੇਰਾ ਪੈਰੋਕਾਰਾਂ ਤੇ ਸਿੱਖ ਵੋਟਰਾਂ ਦਰਮਿਆਨ ਕੋਈ ਖਟਾਸ ਨਹੀਂ ਸੀ। ਹਰ ਉਮੀਦਵਾਰ ਵੱਲੋਂ ਪਿੰਡ ਦੇ ਹਰ ਵੋਟਰ ਤੱਕ ਪਹੁੰਚ ਕੀਤੀ ਗਈ ਹੈ। ਡੇਰੇ ਦੇ ਪੰਜਾਬ ਵਿਚਲੇ ਮੁੱਖ ਡੇਰਾ ਸਲਾਬਤਪੁਰਾ ਦੇ ਮੁੱਖ ਸੇਵਾਦਾਰ ਬਾਬਾ ਜੋਰਾ ਸਿੰਘ ਦਾ ਕਹਿਣਾ ਹੈ ਕਿ ਡੇਰੇ ਵੱਲੋਂ ਚੋਣਾਂ ਬਾਬਤ ਕੋਈ ਸੁਨੇਹਾ ਨਹੀਂ ਆਇਆ ਤੇ ਨਾ ਹੀ ਕਿਸੇ ਨੇ ਪੁੱਛਿਆ। ਉਹਨਾਂ ਕਿਹਾ ਕਿ ਡੇਰਾ ਪੈਰੋਕਾਰ ਆਪਣੀ ਮਰਜ਼ੀ ਅਨੁਸਾਰ ਆਪਣੇ ਸਿਆਸੀ ਮਤ ਦਾ ਇਸਤੇਮਾਲ ਕਰਦੇ ਰਹੇ। ਇਵੇਂ ਹੀ ਡੇਰਾ ਸਿਰਸਾ 45 ਮੈਂਬਰੀ ਕਮੇਟੀ ਦੇ ਮੈਂਬਰ ਗੁਰਦੇਵ ਸਿੰਘ ਦਾ ਪ੍ਰਤੀਕਰਮ ਹੈ ਕਿ ਇੱਦਾਂ ਦੇ ਫੈਸਲੇ ਡੇਰੇ ਦੇ ਸਿਆਸੀ ਵਿੰਗ ਦਾ ਕੰਮ ਹੈ, ਪਰੰਤੂ ਉਹਨਾਂ ਕੋਲ ਕੋਈ ਸਿਆਸੀ ਸੁਨੇਹਾ ਇਸ ਵਾਰੀ ਨਹੀਂ ਆਇਆ। Shromni Akali dal ਦੇ ਬੁਲਾਰੇ ਚਰਨਜੀਤ ਬਰਾੜ ਨੇ ਇਸ ਮਾਮਲੇ ਤੇ ਕੋਈ ਵੀ ਟਿੱਪਣੀ ਕਰਨ ਤੋਂ ਇਨਕਾਰ ਕੀਤਾ। ਦੂਜੇ ਪਾਸੇ ਊਰਜਾ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਨੇ ਡੇਰਾ ਸਿਰਸਾ ਦਾ ਨਾਮ ਲਏ ਬਿਨਾਂ ਕਿਹਾ ਕਿ ਪੰਜਾਬ ਦੇ ਵੋਟਰ ਚਾਹੇ ਉਹ ਕੋਈ ਵੀ ਹੋਵੇ, capt. amrinder singh ਦੀ ਸਰਕਾਰ ਦੀਆਂ ਨੀਤੀਆਂ ਤੇ ਕੰਮਾਂ ਨੂੰ ਦੇਖਦਿਆਂ ਆਪਣੀ ਆਤਮਾ ਦੀ ਆਵਾਜ਼ ਨੂੰ ਸੁਣ ਕੇ ਵੋਟਾਂ ਪਾ ਰਹੇ ਨੇ। ਦੱਸਣਯੋਗ ਹੈ ਕਿ ਪੰਥਕ ਧਿਰਾਂ ਤਰਫੋਂ ਬੇਅਦਬੀ ਮਾਮਲੇ ਨੂੰ ਲੈ ਕੇ ਡੇਰਾ ਸਿਰਸਾ ਦੇ ਨਾਮ ਦਾ ਅਕਾਲੀ ਦਲ ਨਾਲ ਇਹ ਨਾਮ ਜੋੜਿਆ ਜਾ ਰਿਹਾ, ਜਦਕਿ Shromni Akali dal ਸਟੇਜਾਂ ਤੇ, ਸਿਆਸੀ ਸਟੇਜਾਂ ਤੇ ਇਸ ਮਾਮਲੇ ਤੇ ਕੋਈ ਵੀ ਸਪਸ਼ਟੀਕਰਨ ਨਹੀਂ ਦੇ ਰਿਹਾ। ਕੋਟਕਪੂਰਾ ਤੋਂ ਖਬਰ, ਬਰਗਾੜੀ ਇਨਸਾਫ ਮੋਰਚੇ ਦੇ ਆਗੂ ਜਥੇਦਾਰ ਧਿਆਨ ਸਿੰਘ ਮੰਡ ਤੇ ਬਲਜੀਤ ਸਿੰਘ ਦਾਦੂਵਾਲ ਨੇ ਪੰਜਾਬ ਦੇ ਮੁੱਖ ਮੰਤਰੀ capt. amrinder singh ਨੂੰ ਚੇਤਾਵਨੀ ਦਿੱਤੀ ਹੈ ਤੇ ਕਿਹਾ, ਕੈਪਟਨ ਸਾਹਿਬ ਬਾਦਲਾਂ ਨਾਲ ਦੋਸਤਾਨਾ ਮੈਚ ਬੰਦ ਕਰੋ, ਨਹੀਂ ਤਾਂ ਆਉਣ ਵਾਲੇ ਦਿਨਾਂ ਵਿੱਚ ਸਿੱਖ ਸੰਗਤ ਵੱਲੋਂ ਮੋਤੀ ਮਹਿਲ ਦਾ ਜਾ ਕੇ ਪਟਿਆਲੇ ਘਿਰਾਓ ਕਰਾਂਗੇ। ਉਹਨਾਂ ਕਿਹਾ, ਇਉਂ ਜਾਪਦਾ ਹੈ ਜਿਵੇਂ ਮੁੱਖ ਮੰਤਰੀ ਮੌਜੂਦਾ ਤੇ ਸਾਬਕਾ ਮੁੱਖ ਮੰਤਰੀ ਬੇਅਦਬੀ ਦੇ ਮਾਮਲੇ 'ਚ ਦੋਸਤਾਨਾ ਮੈਚ ਖੇਡ ਰਹੇ ਨੇ। ਦੋਵਾਂ ਨੇ ਕਿਹਾ ਕਿ ਗੁਰੂ ਸਾਹਿਬ ਦੀ ਬੇਅਦਬੀ ਦਾ ਮਸਲਾ ਲੋਕਾਂ ਦੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਹੈ, ਇਸ ਲਈ ਸੰਗਤ ਨੂੰ ਇਨਸਾਫ ਦਿੱਤਾ ਜਾਏ।
ਫਰੀਦਕੋਟ ਵਿਖੇ ਮਨਾਏ ਜਾ ਰਹੇ 5 ਰੋਜ਼ਾ ਬਾਬਾ ਫਰੀਦ ਆਗਮਨ ਪੁਰਬ ਅੱਜ ਵਿਸ਼ਾਲ ਨਗਰ ਕੀਰਤਨ ਉਪਰੰਤ ਸਮਾਪਤ ਹੋ ਗਿਆ। ਗੁਰਦੁਆਰਾ ਟਿੱਲਾ ਬਾਬਾ ਫਰੀਦ ਤੋਂ ਲੈ ਕੇ ਗੁਰਦੁਆਰਾ ਗੋਦੜੀ ਸਾਹਿਬ ਤੱਕ ਨਗਰ ਕੀਰਤਨ ਵਿੱਚ ਤੇਜ਼ ਵਰਖਾ ਦੇ ਬਾਵਜੂਦ ਪੰਜਾਬ ਭਰ ਤੋਂ ਹਜ਼ਾਰਾਂ ਸ਼ਰਧਾਲੂਆਂ ਨੇ ਸ਼ਿਰਕਤ ਕੀਤੀ। ਇਹ ਆਗਮਨ ਪੁਰਬ 12ਵੀਂ ਸਦੀ ਦੇ ਮਹਾਨ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਦੀ ਯਾਦ ਵਿੱਚ ਹਰ ਸਾਲ 19 ਤੋਂ 23 ਸਤੰਬਰ ਤੱਕ ਮਨਾਇਆ ਜਾਂਦਾ ਹੈ। ਬਾਬਾ ਫਰੀਦ ਸੁਸਾਇਟੀ ਵੱਲੋਂ ਇਸ ਵਾਰ ਇਮਾਨਦਾਰੀ ਬਦਲੇ ਕਪੂਰਥਲਾ ਦੇ ਡਿਪਟੀ ਕਮਿਸ਼ਨਰ ਮੁਹੰਮਦ ਤਾਇਬ ਅਤੇ ਪਾਵਰ ਕਾਰਪੋਰੇਸ਼ਨ ਦੇ ਇੰਜੀਨੀਅਰ ਜਸਵੀਰ ਸਿੰਘ ਭੁੱਲਰ ਨੂੰ ਸਨਮਾਨਿਤ ਕੀਤਾ, ਜਦਕਿ ਮਨੁੱਖਤਾ ਦੀ ਸੇਵਾ ਲਈ ਭਗਤ ਪੂਰਨ ਸਿੰਘ ਅਵਾਰਡ ਗੁਰਪ੍ਰੀਤ ਸਿੰਘ ਵਾਸੀ ਹੰਬੜਾ ਤੇ ਹਰਜੀਤ ਸਿੰਘ ਸਬਰਵਾਲ ਵਾਸੀ ਚੰਡੀਗੜ੍ਹ ਨੂੰ ਦਿੱਤਾ ਗਿਆ। ਇਹਨਾਂ ਅਵਾਰਡਾਂ ਤੋਂ ਇਲਾਵਾ ਹੀ ਉਹਨਾਂ ਨੂੰ ਇੱਕ ਸ਼ਖਸੀਅਤ ਨੂੰ 1 ਲੱਖ ਲੱਖ ਰੁਪਏ ਨਗਦ, ਦੁਸ਼ਾਲਾ, ਪ੍ਰਸ਼ੰਸਾ ਪੱਤਰ ਦੇ ਕੇ ਸਨਮਾਨਿਤ ਵੀ ਕੀਤਾ ਗਿਆ ਹੈ।
ਬਾਬਾ ਜੀ, ਅੱਗੇ ਆਇਓ ਮਾੜਾ ਜਿਹਾ।
ਇਸ ਤੋਂ ਬਾਅਦ 13 ਦਿਨ ਜਥੇ ਜਿਹੜੇ 100-100 ਸਿੰਘਾਂ ਦੀ ਗਿਣਤੀ ਵਿੱਚ ਗਏ। ਇਸ ਅੰਦਰ ਪਹਿਲਾਂ ਸੰਮਾਂ ਵਾਲੀਆਂ ਡਾਂਗਾਂ ਨਾਲ ਮਾਰ ਮਾਰੀ ਜਾਂਦੀ, ਫਿਰ ਉਹਨਾਂ ਤੇ ਕੁੱਤੇ ਛੱਡੇ ਜਾਂਦੇ, ਖੂੰਖਾਰ ਕੁੱਤੇ। 507 ਸਿੰਘਾਂ ਦੀ ਗ੍ਰਿਫਤਾਰੀ ਹੋਈ। ਇਹਦੇ ਵਿੱਚ ਪੈਨਸ਼ਨੀਏ ਸਿੰਘ, ਜਿਨ੍ਹਾਂ ਨੇ ਅੰਗਰੇਜ਼ ਦੀ ਸਰਕਾਰ ਬਣਾਉਣ, ਅੰਗਰੇਜ਼ ਦਾ ਰਾਜ ਦੁਨੀਆ ਤੇ ਵਿਕਸਿਤ ਖਰੀਦਣ ਵਾਸਤੇ ਜੋ ਮਾਇਆ ਜਿਹਦੇ ਕੋਲ ਸੀ, ਜਿਹੜੇ ਬਜ਼ੁਰਗ ਪਰਿਵਾਰਾਂ ਦੇ ਮੁਖੀ ਆਏ ਵਸਤੂਆਂ ਖਰੀਦਣ ਵਾਸਤੇ। ਬਹੁਤ ਜਿਨ੍ਹਾਂ ਨੇ ਦੁਨੀਆ ਨੂੰ ਗੁਰੂ ਘਰ ਨਾਲ ਜੋੜਿਆ ਔਰ ਜਦੋਂ ਸਾਹਿਬ ਦੀ ਬਾਣੀ ਦਾ ਜਸ ਕਰਦੇ ਨੇ, ਵਿਖਿਆਨ ਕਰਦੇ ਨੇ, ਤੇ ਸਾਹਿਬ ਦੀ ਬੜੀ ਵੱਡੀ
ਸਕੂਲ ਫਰੀਦਕੋਟ ਸੈਕੰਡ ਰਹੀ ਹੈ ਜੀ। 7000 ਰੁਪਏ ਦਾ ਇਨਾਮ ਇਸ ਵਿਦਿਆਰਥਣ ਨੂੰ ਤੇ ਨਾਲ ਇੱਕ ਸਰਟੀਫਿਕੇਟ।
ਠਾਕੁਰ ਪ੍ਰਿਤਪਾਲਕ ਤੁਮ ਦਾਤੇ ਠਾਕੁਰ ਪ੍ਰਿਤਪਾਲਕ, ਦਾਤੇ ਠਾਕੁਰ ਪ੍ਰਿਤਪਾਲਕ ਤੁਮ ਦਾਤੇ ਠਾਕੁਰ ਪ੍ਰਿਤਪਾਲਕ। ਨਾਇਕ ਖਸਮ ਹਮਾਰੇ, ਨਾਇਕ ਖਸਮ ਹਮਾਰੇ, ਨਾਇਕ ਖਸਮ ਹਮਾਰੇ। ਤੁਮ ਆਪਨ ਬਿਰਤ ਰਖਾਵੋ, ਤੁਮ ਆਪਨ ਬਿਰਤ ਰਖਾਵੋ। ਕਰਕੇ ਗੋਲੇ ਨਾਨਕ ਕਰਕੇ ਗੋਲੇ, ਨਾਨਕ ਘਰ ਤੇ ਗੋਲੇ, ਨਾਨਕ ਘਰ ਤੇ ਗੋਲੇ। ਸੋ ਸੁਖ ਕੈਸਾ ਪਾਵੈ ਕੇ ਸਿਰ ਉੱਪਰ ਤੂੰ
ਜਿਸਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ।
मैं सबसे पहले तो सन 80 में यहाँ 1980 में आया था और जब से बहुत बार मेरी यहाँ इस पे दरबार में यहाँ हाज़िरी हुई है, चिल्ला बाबा फरीद पर भी और यहाँ। और यहाँ आकर अगर अच्छा न लगता तो मैं आता ही क्यों, क्योंकि जब भी आता हूँ उससे पहले से बेहतर पाता हूँ। यहाँ के लोगों की जो मोहब्बत है और प्यार है वो एक मिसाल है फरीदकोट के लोगों की, और वो बाबा फरीद की देन है, बाबा फरीद की मेहर है इस शहर पर और इस शहर के रहने वालों पर ख़ास तौर पर, क्योंकि इसके लिए दो दुआएं बाबा फरीद ने की थी शहर के लिए। एक तो यहाँ कभी कोई वैसा मर्ज़ नहीं फैलेगा वबाई, और ये तारीख़ है कि 800 साल में ऐसा कोई मर्ज़ यहाँ नहीं फैला इस फरीदकोट शहर में, और आगे कभी फैल भी नहीं सकता। ये उनकी दुआ बाबा फरीद की शहर के लिए, शहर के रहने वालों के लिए रही है, और इस शहर के रहने वालों ने उनको जो मान सम्मान देना चाहिए उसको भरपूर मान सम्मान दिया है, और उसका मान सम्मान देने का फैज़ भी उठा रहे हैं ये शहर। और हम चाहते हैं कि यहाँ से कि हमारे इस मुल्क में जो इस वक्त फ़िरका परस्ती है, आतंकवाद है और एक नफ़रत का एक माहौल पैदा हो गया है, वो यहाँ से उसका पैगाम भेजा जाए सबको, और ताकि हम सब मिलजुल कर इस मुल्क के रहने वाले अपने इस मुल्क के लिए, अपने इलाके के, अपने शहर के, अपने सूबों के लिए, अपने ख़ानदानों के लिए तरक्की की दुआ करें।
ਬਾਬਾ ਸ਼ੇਖ ਫਰੀਦ ਆਗਮਨ ਪੁਰਬ 2018 ਦੇ ਅੱਜ ਅਖੀਰਲੇ ਦਿਨ 23 ਸਤੰਬਰ ਵਾਲੇ ਇਤਿਹਾਸਿਕ ਦਿਹਾੜੇ ਉੱਤੇ ਅੱਜ ਤੁਸੀਂ ਫਰੀਦਕੋਟ ਦੀ ਧਰਤੀ ਤੇ ਜਿਹੜਾ ਨਗਰ ਕੀਰਤਨ ਹੈ ਟਿੱਲਾ ਬਾਬਾ ਫਰੀਦ ਤੋਂ ਗੁਰਦੁਆਰਾ ਗੋਦੜੀ ਸਾਹਿਬ ਹਰ ਸਾਲ ਦੀ ਤਰ੍ਹਾਂ ਕੱਢਿਆ ਜਾ ਰਿਹਾ। ਤੁਸੀਂ ਦੇਖ ਰਹੇ ਹੋ ਕਿ ਭਾਰੀ ਮੀਂਹ ਦੇ ਵਿੱਚ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ, ਮੀਂਹ ਦਾ ਕੋਈ ਉਹਨਾਂ ਨੂੰ ਫਰਕ ਨਹੀਂ ਪਿਆ। ਉਸੇ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਵੱਡੀ ਗਿਣਤੀ ਵਿੱਚ ਨਗਰ ਕੀਰਤਨ ਦੇ ਵਿੱਚ ਪੰਜਾਬ ਦੀਆਂ ਸੰਗਤਾਂ ਜਿਹੜਾ ਬਾਬਾ ਫਰੀਦ ਜੀ ਵਿੱਚ ਵਿਸ਼ਵਾਸ ਰੱਖਦੀਆਂ ਇਸ ਆਗਮਨ ਪੁਰਬ ਵਿੱਚ ਅੱਜ ਪਹੁੰਚੀਆਂ ਤੇ ਹੁਣ ਤਕਰੀਬਨ 1 ਘੰਟੇ ਤਾਈਂ ਇਹ ਆਗਮਨ ਪੁਰਬ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਪਹੁੰਚ ਜਾਵੇਗਾ, ਜਿੱਥੇ ਬਾਬਾ ਫਰੀਦ ਵਿੱਦਿਅਕ ਅਤੇ ਧਾਰਮਿਕ ਸੰਸਥਾਵਾਂ ਵੱਲੋਂ ਇਮਾਨਦਾਰੀ ਅਵਾਰਡ ਤੇ ਮਨੁੱਖਤਾ ਦੀ ਸੇਵਾ ਦਾ ਅਵਾਰਡ ਦਿੱਤਾ ਜਾਣਾ ਹੈ।
ਪਹਿਲਾਂ ਤਾਂ ਜੀ ਧੰਨਵਾਦ ਬਹੁਤ ਬਹੁਤ ਜੀ ਬਾਬਾ ਫਰੀਦ ਸੁਸਾਇਟੀ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਸਨਮਾਨਿਤ ਕੀਤਾ। ਭਗਤ ਪੂਰਨ ਸਿੰਘ ਅਵਾਰਡ, ਜਿਹਦੇ ਅਸੀਂ ਐਡੇ ਹੱਕਦਾਰ ਵੀ ਨਹੀਂ ਸੀ, ਪਰ ਉਸ ਅਕਾਲ ਪੁਰਖ ਦੀ ਕਿਰਪਾ ਨਾਲ ਸਾਨੂੰ ਇੱਥੇ ਇਸ ਧਰਤੀ ਤੋਂ ਮਿਲਿਆ। ਤੇ ਸਾਡੀ ਸੁਸਾਇਟੀ ਹੈ ਜਿਹੜੀ ਇਸ ਟਾਈਮ ਸਾਡੇ ਕੋਲੇ 125 ਦੇ ਕਰੀਬ ਇਦਾਂ ਦੇ ਮੈਂਬਰ ਰਹਿੰਦੇ ਆ, ਜਿਵੇਂ ਕਿਸੇ ਦੇ ਸਿਰ 'ਚ ਕੀੜੇ ਪਏ ਹੋਏ ਸੀ, ਕਿਸੇ ਦੇ ਲੱਤ 'ਚ ਕੀੜੇ ਪਏ ਸੀ, ਕੋਈ ਸੰਗਲਾਂ ਨਾਲ ਬੰਨਿਆ ਸੀ 20 ਸਾਲਾਂ ਤੋਂ, ਕੋਈ ਗੁਲਾਮੀ ਦੀ ਜ਼ਿੰਦਗੀ ਜਿਉਂਦਾ ਸੀ। ਅਸੀਂ ਇਦਾਂ ਦੇ ਸਾਡੇ ਆਪਦੇ ਪਰਿਵਾਰਕ ਮੈਂਬਰ ਹੀ ਇਸ ਟਾਈਮ ਉਹਨਾਂ ਨੂੰ ਲੈ ਕੇ ਆਉਂਦੇ ਹਾਂ, ਉਹਨਾਂ ਨੂੰ ਆਪਣੇ ਕੋਲੇ ਰੱਖਦੇ ਹਾਂ। ਅਸੀਂ ਆਪਣੇ ਖੇਤ ਦੇ ਵਿੱਚ ਹੀ ਇੱਕ ਜਗ੍ਹਾ ਬਣਾਈ ਆ।
ਕਿੰਨੇ ਸਮੇਂ ਤੋਂ ਤੁਹਾਡੀ ਸੁਸਾਇਟੀ ਚੱਲਦੀ?
ਇਹ 3 ਸਾਲ ਹੋ ਗਏ ਜੀ ਇਹਨੂੰ ਸੁਸਾਇਟੀ ਨੂੰ ਸਾਡੀ ਨੂੰ ਚੱਲਦੀ ਨੂੰ, ਤੇ ਇਸ ਟਾਈਮ ਸਾਡੇ ਕੋਲ 125 ਬੰਦਾ ਰਹਿ ਰਿਹਾ ਤੇ ਹੁਣ ਤੱਕ 200 ਦੇ ਕਰੀਬ ਮੈਂਬਰ ਆ ਜਿਹੜੇ ਘਰਾਂ 'ਚ ਆ ਚੁੱਕੇ ਆ ਠੀਕ ਹੋ ਕੇ।
ਤੇ 60-65 ਬੰਦੇ ਇਦਾਂ ਦੇ ਜਿਹੜੇ ਅਕਾਲ ਪੁਰਖ ਦੇ ਚਰਨਾਂ 'ਚ ਜਾ ਵਰਾਜੇ ਆ, ਜਿਹੜੇ ਇੰਨੀ ਕ੍ਰਿਟੀਕਲ ਕੰਡੀਸ਼ਨ 'ਚ ਲਿਆਂਦੇ ਸੀ ਚੱਕ ਕੇ।
ਅਗਰ ਲੋਕਾਂ ਤੁਹਾਨੂੰ ਸੰਪਰਕ ਕਰਨ ਚਾਹਣ ਤਾਂ ਕਿੱਥੇ ਮਿਲਣਾ?
ਉਹ ਸਾਡਾ ਜੀ ਲੁਧਿਆਣੇ ਸਾਡਾ website ਆ ਜੀ, facebook ਦੇ ਉੱਪਰ ਮਨੁੱਖਤਾ ਦੀ ਸੇਵਾ ਸੁਸਾਇਟੀ ਸਰਚ ਕਰ ਸਕਦੇ ਆ, YouTube ਤੇ ਵੀ ਮਨੁੱਖਤਾ ਦੀ ਸੇਵਾ ਸੁਸਾਇਟੀ ਸਰਚ ਕਰ ਸਕਦੇ ਆ। ਤੇ ਬਾਕੀ ਸਾਡੇ ਲੁਧਿਆਣੇ ਦੇ ਵਿੱਚ ਬਾਰਨਹਾੜੇ ਪਿੰਡ ਦੇ ਵਿੱਚ ਇਸ ਟਾਈਮ ਹੰਬੜਾ ਰੋਡ ਤੇ ਸਾਡਾ ਸ਼ੈਲਟਰ ਚੱਲਦਾ।
ਪਿਛਲੇ ਸਮੇਂ ਸਤਿਗੁਰਾਂ ਨੇ ਬੜੀ ਪਿਆਰੀ ਬਖਸ਼ਿਸ਼ ਕੀਤੀ, ਇੱਕ ਨਵੀਂ ਵਿਲੱਖਣ ਸੇਵਾ ਗੁਰੂ ਕਾ ਲੰਗਰ ਅੱਖਾਂ ਦੇ ਆਪਰੇਸ਼ਨ ਹੋਏ। ਅੱਜ ਸਾਨੂੰ ਇਹ ਲੱਗ ਰਿਹਾ ਵੀ ਜਿਹੜੀ ਸੇਵਾ ਗੁਰੂ ਨਾਨਕ ਸਾਹਿਬ ਨੇ ਉੱਥੇ ਆਰੰਭ ਕਰਵਾਈ, ਅੱਜ ਬਾਬਾ ਸ਼ੇਖ ਫਰੀਦ ਸਾਹਿਬ ਜੀ ਦੀ ਭਗਤਾਂ ਦੀ ਵੀ ਮੋਹਰ ਉਹਦੇ ਤੇ ਲੱਗ ਗਈ ਔਰ ਇਹ ਸੇਵਾ ਜੁਗਾ ਜੁਗਾ ਤੱਕ ਇਹ ਜਿਹੜੀ ਮਾਨਵਤਾ ਦੀ ਸੇਵਾ ਅੱਖਾਂ ਦੇ ਲੰਗਰ ਚੱਲਦੇ ਰਹੇ।
ਸਰ, ਲੋਕ ਕਿਸ ਤਰ੍ਹਾਂ ਤੁਹਾਡੇ ਤੱਕ ਸੰਪਰਕ ਕਰ ਸਕਦੇ ਆ ਜੋ ਲੋੜਵੰਦ ਲੋਕ ਨੇ?
ਜਿਹੜੇ ਵੀ ਹੈਗੇ ਨੇ ਜੀ, ਚੰਡੀਗੜ੍ਹ ਦੇ ਵਿੱਚ ਸੈਕਟਰ 18 ਨਿਊ ਪਬਲਿਕ ਸਕੂਲ ਦੇ ਸਾਹਮਣੇ ਗੁਰੂ ਕਾ ਲੰਗਰ ਆਈ ਹਸਪਤਾਲ ਹੈਗਾ। Phone number 9814300113।